ਨੂੰ ਸੋਚਣਾ ਚਾਹੀਦਾ ਹੈ, ਵਿਚਾਰਨਾ ਚਾਹੀਦਾ ਹੈ ਵੀ ਹੁਣ ਕੀ ਕੀਤਾ ਜਾਵੇ। ਤੇ ਨਾਲੇ ਜਿਹੜਾ ਤੁਸੀਂ ਸਾਧ ਸੰਗਤ ਜੀ ਮੈਨੂੰ ਜਿਤਾਇਆ ਹੈ, ਬੇਸ਼ੱਕ ਤੁਸੀਂ ਮੇਰੇ ਹਲਕੇ ਤੋਂ ਬਾਹਰ ਹੋ, ਪਰ ਸਾਧ ਸੰਗਤ ਕੱਲਾ ਸੰਗਰੂਰ ਵੀ ਨਹੀਂ, ਕੱਲਾ ਫਰੀਦਕੋਟ ਨਹੀਂ, ਕੱਲਾ ਅੰਮ੍ਰਿਤਸਰ ਨਹੀਂ, ਸਾਰੀ ਦੁਨੀਆ 'ਚ ਬੈਠੇ ਸਿੱਖਾਂ ਨੇ ਮੇਰੀ ਮਦਦ ਕੀਤੀ। ਸਾਰੀ ਦੁਨੀਆ ਦੇ ਵਿੱਚ ਬੈਠੇ ਸਿੱਖਾਂ ਨੇ ਜ਼ੋਰ ਲਾਇਆ, ਬਹੁਤ ਬਹੁਤ ਦਿਲੋਂ। ਇਹ ਕਈ ਗੱਲਾਂ ਦਰਸਾਉਂਦੀ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਗੱਲ ਤਾਂ ਇਹ ਹੈ ਬਈ ਜੋ ਸ਼ਹੀਦ ਬੇਅੰਤ ਸਿੰਘ ਦਾ ਫੈਸਲਾ ਸੀ ਇੰਦਰਾ ਗਾਂਧੀ ਤੋਂ ਬਦਲਾ ਲੈਣ ਦਾ, ਉਹ ਸਹੀ ਸੀ। ਦੂਜੀ ਗੱਲ ਇਹ ਕਿ ਅੱਜ ਵੀ ਕੌਮ ਸ਼ਹੀਦ ਬੇਅੰਤ ਸਿੰਘ ਦੇ ਪਰਿਵਾਰ ਦਾ ਓਨਾ ਹੀ ਸਤਿਕਾਰ ਕਰਦੀ ਹੈ ਜਿੰਨਾ ਚਾਲੀ ਸਾਲ ਪਹਿਲਾਂ ਕਰਦੀ ਸੀ। ਤੇ ਮੈਨੂੰ ਲੱਗਦਾ ਹੈ ਜਦੋਂ ਸੁੱਖਾ ਸਿੰਘ ਮਹਿਤਾਬ ਸਿੰਘ ਦਾ ਨਾਮ ਰਹੂਗਾ, ਓਨਾ ਚਿਰ ਸ਼ਹੀਦ ਬੇਅੰਤ ਸਿੰਘ, ਸ਼ਹੀਦ ਸਤਵੰਤ ਸਿੰਘ ਤੇ ਸ਼ਹੀਦ ਕੇਹਰ ਸਿੰਘ ਦਾ ਵੀ ਨਾਮ ਰਹੂਗਾ। ਸਾਧ ਸੰਗਤ, ਜਦੋਂ ਵੋਟਾਂ ਸ਼ੁਰੂ ਹੋਈਆਂ, ਮੇਰੇ ਬਹੁਤ ਹੀ ਅਜ਼ੀਜ਼, ਮੇਰੇ ਪਿਆਰੇ ਦੋਸਤ, ਮੇਰਾ ਬਹੁਤ ਸਾਥ ਨਿਭਾਇਆ ਸਤਿਗੁਰ ਸਿੰਘ ਅਨਮੋਲ ਨੇ। ਇਹਨਾਂ ਨੇ ਵੀ ਇੱਕ ਇਹਨਾਂ ਦਾ ਤੇ ਖਾਸ ਕਰਕੇ ਗੁਰਸੇਵਕ ਸਿੰਘ ਜਵਾਹਰਕੇ ਦਾ ਤਾਂ ਹੈ ਹੀ ਹੈ, ਮੈਨੂੰ ਐਮਪੀ ਬਣਾਉਣ 'ਚ ਬਹੁਤ ਵੱਡਾ ਰੋਲ ਹੈ। ਇਹਨਾਂ ਨੇ ਮੈਨੂੰ ਪ੍ਰੇਰਿਆ ਵੀ ਨਹੀਂ, ਅੱਜ ਹਾਲਾਤ ਬਹੁਤ ਬਦਲ ਚੁੱਕੇ ਐ, ਬਈ ਆਪਾਂ ਨੂੰ ਇਲੈਕਸ਼ਨ ਲੜਨਾ ਚਾਹੀਦਾ ਹੈ, ਵੀ ਕੌਮ ਚਾਹੁੰਦੀ ਹੈ ਵੀ ਕੋਈ ਉੱਠੇ ਤੇ ਸਾਡੀ ਕੋਈ ਅਗਵਾਈ ਕਰੇ। ਸਾਧ ਸੰਗਤ, ਬਹੁਤ ਇਹਨਾਂ ਨੇ ਮੇਰਾ ਸਾਥ ਦਿੱਤਾ ਹੈ ਸਤਿਗੁਰ ਸਿੰਘ ਜੀ ਨੇ। ਤੇ ਬਾਕੀ ਗੁਰਸੇਵਕ ਸਿੰਘ ਬਾਰੇ ਤਾਂ ਤੁਸੀਂ ਜਾਣਦੇ ਹੀ ਹੋ, ਮੇਨ ਮੈਨੂੰ ਐਮਪੀ ਬਣਾਉਣ ਵਾਲਾ ਬੰਦਾ ਆਹੀ ਹੈ, ਮੇਰਾ ਬਹੁਤ ਸਾਥ ਦਿੱਤਾ। ਹੁਣ ਸਾਧ ਸੰਗਤ, ਗੱਲ ਇਹ ਹੈ ਬਈ ਚੋਣ ਤਾਂ ਆਪਾਂ ਜਿੱਤ ਲਈ ਹੈ, ਬਈ ਅੱਗੇ ਕੀ ਕਰਨਾ ਹੈ। ਸਾਧ ਸੰਗਤ, ਜੋ ਮੇਰਾ ਵਿਚਾਰ ਹੈ, ਮਨ ਹੈ, ਮੇਰਾ ਮਨ ਇਹ ਹੈ ਵੀ ਆਪਾਂ ਅੰਮ੍ਰਿਤਪਾਲ ਜੀ ਦਾ ਦੇਖੀਏ ਕਦੋਂ ਤੱਕ ਉਹ ਬਾਹਰ ਆਉਂਦੇ ਆ, ਕਿਵੇਂ ਹੈ। ਉਹਨਾਂ ਦੇ ਬਾਹਰ ਆਉਣ ਤੋਂ ਬਾਅਦ ਆਪਾਂ ਕੋਈ ਇਕਾਈ ਬਣਾਈਏ, ਪਾਰਟੀ ਬਣਾਈਏ ਤੇ ਫੇਰ ਅੱਗੇ ਚੱਲਿਆ ਜਾਏ, ਕਿਉਂਕਿ ਸਾਧ ਸੰਗਤ ਬਹੁਤ ਬੰਦੇ, ਬਹੁਤ ਲੀਡਰ ਦੇ ਫੋਨ ਆਉਣੇ ਆ, ਸੁਨੇਹੇ ਆਉਣੇ ਆ। ਜਿਵੇਂ ਪਰਮਿੰਦਰ ਸਿੰਘ ਜੀ ਨੇ ਵੀ ਕਿਹਾ, ਇਹ ਵੀ ਮੇਰੇ ਸਕੂਲ 'ਚ ਹੀ ਪੜ੍ਹੇ ਆ, ਇਹ ਵੀ ਮੇਰੇ ਸੀਨੀਅਰ ਹੈ, ਇਹਨਾਂ ਨਾਲ ਵੀ ਮੇਰਾ ਬਹੁਤ ਪਿਆਰ ਹੈ। ਜਦੋਂ ਇਹ ਮੰਤਰੀ ਸੀ, ਇਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ, ਬਹੁਤ ਕੰਮ ਕੀਤੇ ਆ ਮੇਰੇ। ਤਾਂ ਹੀ ਅੱਜ ਮੇਰੇ ਸਪੈਸ਼ਲੀ ਕਹਿਣ ਤੇ ਇਹ ਆਏ ਆ। ਮੈਂ ਕਿਹਾ ਭਾਈ ਸਾਹਿਬ ਤੁਸੀਂ ਜ਼ਰੂਰ ਆਉਣਾ ਪ੍ਰਧਾਨ ਜੀ। ਕਹਿੰਦੇ ਨਹੀਂ ਮੈਂ ਜ਼ਰੂਰ ਆਉਂਗਾ। ਮੈਂ ਕਿਹਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੇ ਤੁਸੀਂ ਆਓਗੇ। ਤੇ ਅਸੀਂ ਸਾਰੇ ਰਲ ਕੇ ਉਧਰੋਂ ਅੰਮ੍ਰਿਤਪਾਲ ਸਿੰਘ ਜੀ ਆਉਣ, ਫਿਰ ਆਪਾਂ ਰਲ ਕੇ ਕੋਈ ਨਾ ਕੋਈ ਪਾਰਟੀ ਬਣਾਈਏ, ਕੁਝ ਜਥੇਬੰਦੀ ਬਣਾਈਏ, ਜਿਹਦੇ ਨਾਲ ਆਪਾਂ ਰਲ ਕੇ ਸ਼੍ਰੋਮਣੀ ਕਮੇਟੀ ਦਾ ਇਲੈਕਸ਼ਨ ਮੇਰੇ ਹਿਸਾਬ ਨਾਲ ਪਹਿਲਾਂ ਆ ਜਾਣਾ ਹੈ ਬਈ ਉਹ ਲੜਿਆ ਜਾਵੇ ਤੇ ਮੁੜ ਕੇ ਦੋ ਹਜ਼ਾਰ ਸਤਾਈ ਦਾ। ਸਾਧ ਸੰਗਤ, ਪਹਿਲਾਂ ਤਾਂ ਮੈਂ ਆਪ ਸਭ ਨੂੰ ਬੇਨਤੀ ਕਰਦਾ ਹਾਂ ਬਈ ਆਪ ਸਭ ਨਾ ਆਪਾਂ ਸਾਰੇ ਕੇਸ ਤੇ ਦਾੜਾ ਪ੍ਰਕਾਸ਼ ਕਰੀਏ। ਆ ਕੇਸ ਦਾੜਾ ਤੋਂ ਮੈਨੂੰ ਇੱਕ ਗੱਲ ਯਾਦ ਆਈ ਹੈ। ਸਾਧ ਸੰਗਤ, ਇੱਕ ਗੱਲ ਤੁਸੀਂ ਮੰਨੋਗੇ ਬਈ ਮੈਨੂੰ ਹਿੰਦੂ ਵੀਰਾਂ ਨੇ ਇੰਨੀ ਵੋਟ ਪਾਈ ਹੈ ਨਾ, ਮੇਰੀ ਉਮੀਦ ਤੋਂ ਉਲਟ ਬਹੁਤ ਪਿਆਰ ਦਿੱਤਾ ਹੈ ਮੈਨੂੰ, ਬਹੁਤ ਪਿਆਰ ਦਿੱਤਾ ਹੈ। ਸਾਡੇ ਫਰੀਦਕੋਟ 'ਚ ਇੱਕ ਪਿੰਡ ਹੈ, ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ, ਬਾਹਮਣ ਵਾਲਾ। ਸਾਰਾ ਪਿੰਡ ਬਾਹਮਣਾਂ ਦਾ, ਸੱਤਰ ਅੱਸੀ ਪਰਸੈਂਟ ਵੋਟ ਪਈ ਹੈ ਮੈਨੂੰ ਪਿੰਡ ਚੋਂ। ਹੁਣ ਇਹ ਨਾ ਸੋਚੋ ਕਿ ਉਹੀ ਗੱਲਾਂ ਚੱਲਦੀਆਂ ਆਉਣੀਆਂ, ਨਹੀਂ ਸਾਧ ਸੰਗਤ, ਜ਼ਮਾਨਾ ਬਦਲਦਾ ਹੈ। ਹੁਣ ਲੋਕ ਪੜ੍ਹੇ ਲਿਖੇ ਹੋ ਗਏ। ਜਿਹੜੇ ਤਾਂ ਅਸਲੀ ਹਿੰਦੂ ਹੈ ਉਹ ਇੱਕ ਗੱਲ ਜਾਣਦਾ ਵੀ ਸਾਡੀ ਜਿਹੜੀ ਅਸਲ 'ਚ ਰੱਖਿਆ ਕੀਤੀ ਹੈ ਉਹ ਖਾਲਸੇ ਨੇ ਹੀ ਕੀਤੀ ਹੈ। ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਖਾਲਸਾ ਹੈ ਉਹਨੇ ਇਹਨਾਂ ਦੀ ਰੱਖਿਆ ਕੀਤੀ, ਗੁਰੂ ਤੇਗ ਬਹਾਦਰ ਜੀ ਨੇ ਸੀਸ ਦਿੱਤਾ। ਇਸ ਲਈ ਸਾਧ ਸੰਗਤ, ਅੱਜ ਕੱਲ੍ਹ ਹਿੰਦੂ ਕਮਿਊਨਿਟੀ ਦੇ ਵਿੱਚ ਵੀ ਫਿਰ ਵੀ ਬਹੁਤ ਬਦਲਾਅ ਹੋਇਆ, ਆਪਾਂ ਖਾਸ ਕਰ ਸੋਸ਼ਲ ਮੀਡੀਆ ਕਰਕੇ। ਤੇ ਜਿਹੜੀ ਮੈਂ ਗੱਲ ਕਰਦਾ ਸੀ ਵੀ ਆਪਾਂ ਕੇਸ ਦਾੜੇ ਪ੍ਰਕਾਸ਼ ਕਰਕੇ ਆਪਾਂ ਸਿੱਖੀ ਨਾਲ ਜੁੜੀਏ। ਸਾਧ ਸੰਗਤ ਜੀ, ਕਿਉਂਕਿ ਸਰਕਾਰਾਂ ਤਾਂ ਪਹਿਲਾਂ ਹੀ ਚਾਹੁੰਦੀਆਂ ਐ ਬਈ ਆਪਾਂ ਸਿੱਖੀ ਵਾਲੀ ਲਾਈਨ ਛੱਡ ਕੇ ਹੋਰ ਪਾਸੇ ਨੂੰ ਜਾਈਏ, ਕਿਉਂਕਿ ਉਹ ਤਾਂ ਪਹਿਲਾਂ ਹੀ ਆਪਾਂ ਨੂੰ ਖਤਮ ਕਰਨਾ ਚਾਹੁੰਦੇ ਆ। ਸਾਧ ਸੰਗਤ, ਆਪਾਂ ਕੇਸ ਦਾੜੇ ਪ੍ਰਕਾਸ਼ ਕਰਕੇ ਸਿੱਖੀ ਨਾਲ ਜੁੜੋ, ਅੰਮ੍ਰਿਤ ਛਕੋ, ਨਸ਼ੇ ਤਿਆਗੋ। ਉਸ ਤੋਂ ਬਾਅਦ ਸਾਧ ਸੰਗਤ, ਆਪਾਂ ਨੂੰ ਇੱਕ ਬੇਨਤੀ ਹੋਰ ਹੈ ਤੁਹਾਨੂੰ ਬਈ ਤੁਸੀਂ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਵੱਧ ਤੋਂ ਵੱਧ ਬਣਾਓ। ਜਿਹੜੇ ਬੰਦੇ ਚਾਹਵਾਨ ਇਲੈਕਸ਼ਨ ਲੜਨ ਦੇ, ਉਹ ਪਿੰਡਾਂ 'ਚ ਵਰਕ ਕਰੋ, ਵੋਟਾਂ ਬਣਵਾਓ। ਉਸ ਤੋਂ ਬਾਅਦ ਜਿਵੇਂ ਵੀ ਹੋਊਗਾ ਵੀ ਕਿਹਨੂੰ ਟਿਕਟ ਦਾ ਫੈਸਲਾ ਉਹ ਕਮੇਟੀ ਕਰੂਗੀ, ਮੈਂ ਇਕੱਲਾ ਕੁਝ ਨਹੀਂ ਕਰੂੰਗਾ। ਬਾਪੂ ਜੀ ਬੈਠੇ ਐ, ਇਹ ਫੈਸਲਾ ਕਰਨਗੇ। ਬਾਕੀ ਸਾਧ ਸੰਗਤ ਜੀ, ਆਪਾਂ ਜੋ ਵੀ ਤੁਸੀਂ ਦੇਖਿਆ ਹੀ ਹੈ, ਜੋ ਪੰਜਾਬ 'ਚ ਨਸ਼ਿਆਂ ਦਾ ਚੱਲ ਰਿਹਾ ਹੈ, ਆਪਾਂ ਨੂੰ ਇਹਨੂੰ ਵੀ ਠੱਲ ਪਾਉਣ ਲਈ ਸਾਧ ਸੰਗਤ ਆਪਾਂ ਨੂੰ ਮੈਂ ਇਹ ਸੋਚਦਾ ਹਾਂ ਵੀ ਸਰਕਾਰਾਂ ਨੇ ਤਾਂ ਕੁਝ ਕੀਤਾ ਨਹੀਂ, ਬਈ ਆਪਾਂ ਕੱਲੇ ਕੱਲੇ ਪਿੰਡ ਦੇ ਵਿੱਚ ਆਪਣੀ
Subscribe to One India channel and never miss an update.